ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਦਾਸ ਪੈਂਚਰਾਂ ਕੰਮ ਕਰਦਾ, ਮੋਟਰਸਾਈਕਲ ਦਾ ਹੀ ਕਰ ਲੈਂਦਾ ਜੀ। ਤੇ ਮੇਰੇ ਕੋਲੇ ਇੱਕ ਬਾਈ ਮੋਟਰਸਾਈਕਲ ਲੈ ਕੇ ਆਇਆ, ਕਹਿੰਦਾ ਵੀ ਪੈਰਦਾਨ ਲਾਉਣਾ। ਮੈਂ ਕਿਹਾ ਚਲੋ ਲਾ ਲੈ ਦਿੰਦੇ ਹਾਂ ਜੀ। ਕਹਿੰਦਾ ਵੀ ਨਟ ਬੋਲਟ ਉਵੇਂ ਕੱਸ ਦਿਓ। ਮੈਂ ਕਿਹਾ ਜੀ ਉਵੇਂ ਕਸਾਂਗੇ ਜਿਵੇਂ ਏਜੰਸੀ ਵਾਲੇ ਨੇ ਮਗਰੋਂ ਪੈਰਦਾਨ ਆਉਂਦਾ ਜੀ, ਅਸੀਂ ਉਵੇਂ ਲਾ ਕੇ ਤੋਰਾਂਗੇ ਬਾਈ ਜੀ, ਬੇਫਿਕਰ ਰਹੋ ਜੀ। ਤੇ ਅਸੀਂ ਨਾ ਵੀ ਲਾ ਕੇ ਵੇਖਦੇ ਹਾਂ ਵੀ ਕਿੱਥੇ ਕਿੱਥੇ ਫਿੱਟ ਆਉਂਦਾ, ਕਿਵੇਂ ਆਉਂਦਾ। ਇੱਕ ਚੀਜ਼ ਸੀਟ ਦੇ ਥੱਲੇ ਨਟ ਆ ਤੇ ਉਹ ਵੀ ਕੱਸਦੇ ਹਾਂ, ਸੀਟ ਖੋਲ੍ਹ ਕੇ ਵੇਖਦੇ ਹਾਂ ਤੇ ਫਿਰ ਬਾਈ ਨੂੰ ਤੋਰਦੇ ਹਾਂ ਜਾਲੀ ਲਾ ਕੇ। ਇਹ ਤਾਂ ਹੀ ਲਾਈ ਹੁੰਦੀ ਆ ਵੀ ਕਈ ਵਾਰੀ ਮਗਰ ਆਪਾਂ ਬਹਿ ਜਾਂਦੇ ਹਾਂ ਤੇ ਮਗਰ ਕੋਈ ਕੱਪੜਾ ਹੁੰਦਾ ਆਪਣੇ ਉੱਤੇ ਕੋਈ ਲਿਆ ਹੁੰਦਾ, ਲੋਈ ਲਾਈ ਲਾਈ ਹੁੰਦੀ ਆ ਜਾਂ ਹੋਰ ਕੋਈ ਕੱਪੜਾ ਰੱਖਿਆ ਹੁੰਦਾ, ਤਾਂ ਚੱਕੇ ਦੇ ਵਿੱਚ ਫਸ ਜਾਂਦਾ ਅਲਾਈ ਵੀਲਾਂ ਦੇ। ਇਹ ਫਸਣ ਨਹੀਂ ਦਿੰਦਾ ਗਾ। ਇਹ ਬਚਤ ਬਹੁਤ ਕਰਦਾ ਜੀ। ਬਾਈ ਨੂੰ ਤੋਰਦੇ, ਧੰਨਵਾਦ।